ਫੋਨ ਕਰਾਂ ਭਰਜਾਈ ਆਪਣੀ ਨੂੰ। ਹੈਲੋ।
ਹੈਲੋ।
ਹਾਂਜੀ ਭਾਬੀ ਜੀ, ਕੀ ਹਾਲ ਜੇ?
ਵਧੀਆ ਜੀ, ਤੁਹਾਡਾ ਕੀ ਹਾਲ ਭੈਣ ਜੀ?
ਮੇਰਾ ਤੇ ਹਾਲ ਵਧੀਆ ਵਧੀਆ, ਤੁਸੀਂ ਆਪਣੀ ਸੁਣਾਓ, ਵੀਰ ਜੀ ਠੀਕ ਹੈ?
ਹਾਂਜੀ, ਠੀਕ ਠਾਕ।
ਚਲੋ ਵਧੀਆ ਹੀ ਚਾਹੀਦਾ ਵਾ। ਉਹ ਮੈਂ ਫੋਨ ਕੀਤਾ ਸੀ ਤੇ ਤੁਸੀਂ ਭਾਪੇ ਦੇ ਭੋਗ ਤੇ ਆਣਾ ਸੀ।
ਹਾਂਜੀ।
ਤੇ ਬਣਾ ਲਿਆ ਜੀ ਸਭ ਕੁਛ?
ਨਹੀਂ, ਸਭ ਕੁਛ ਤਾਂ ਨਹੀਂ ਬਣਿਆ ਵੀ, ਬਸ ਲੀੜਾ ਕੱਪੜਾ ਹੀ ਆ।
ਤੇ ਤੁਸੀਂ ਕਹਿੰਦੇ ਸੀ ਨਾ ਟੋਪਸ ਬਣਵਾਣੇ ਆ।
ਟੋਪਸ ਪਾ ਦਿੰਨੇ, ਪਰ ਹੌਲੇ ਜਿਹੇ ਪਾਵਾਂਗੇ।
ਚੱਲ ਕੋਈ ਗੱਲ ਨਹੀਂ, ਮੇਰੇ ਤੇ ਹੌਲੇ ਚੱਲ ਜਾਣੇ ਆ।
ਹਾਂਜੀ।
ਪਰ ਇਹਨਾਂ ਵਾਸਤੇ ਨਾ ਮੁੰਦਰੀ ਭਾਰੀ ਬਣਾ ਲੈਣਾ।
ਮੁੰਦਰੀ ਤੁਹਾਨੂੰ ਪਤਾ ਹੀ ਆ ਜਿੰਨੀ ਕੁ ਕਮਾਈ ਆ।
ਚੱਲ ਕੋਈ ਗੱਲ ਨਹੀਂ, ਕਮਾਈ ਦੀ ਤੇ ਕੋਈ ਗੱਲ ਨਹੀਂ, ਬਥੇਰੀ ਮੇਰੇ ਭਰਾਵਾਂ ਨੂੰ ਕਮਾਈ ਹੈ।
ਹਾਂਜੀ।
ਤੇ ਪਤਾ ਕੀ ਗੱਲ ਹੈ, ਮੇਰੀ ਜਠਾਣੀ ਦੇ ਪੇਕਿਆਂ ਵੱਲੋਂ ਵੀ ਨਾ ਸਾਰਿਆਂ ਨੇ ਸਭ ਕੁਝ ਲੈ ਕੇ ਆਣਾ ਵਾ।
ਹਾਂਜੀ।
ਤੇ ਫਿਰ ਇਸ ਤਰ੍ਹਾਂ ਚੰਗਾ ਨਹੀਂ ਨਾ ਲੱਗੇਗਾ ਕਿ ਮੇਰੇ ਪੇਕਿਆਂ ਦੀ ਉੱਥੇ ਬੇਇੱਜ਼ਤੀ ਹੋਵੇ।
ਨਹੀਂ, ਸਾਡੇ ਕੋਲ ਫਿਰ ਮੁੰਦਰੀ ਦਾ ਨਹੀਂ ਜੋ ਬਣਨਾ ਵੀ ਕੰਮ, ਤੇ ਇਹ ਪਾ ਦਾਂਗੇ ਤੁਹਾਨੂੰ, ਟੋਪਸ ਪਾ ਦਾਂਗੇ ਹੌਲੇ ਜਿਹੇ ਤੇ ਲੀੜਾ ਕੱਪੜਾ ਸਾਰੇ ਟੱਬਰ ਦਾ।
ਲੈ। ਭਾਬੀ, ਮੇਰੀ ਗੱਲ ਸੁਣੋ, ਇਹ ਕੋਈ ਗੱਲ ਕਰਨ ਵਾਲੀ ਹੈ? ਮੁੰਦਰੀ ਪਾਓ, ਜਿੱਥੋਂ ਮਰਜ਼ੀ ਪਾਓ, ਭਾਵੇਂ ਕਰਜ਼ਾ ਚੁੱਕੋ, ਜੋ ਮਰਜ਼ੀ ਕਰੋ, ਮੁੰਦਰੀ ਪੈਣੀ ਚਾਹੀਦੀ ਹੈ।
ਮੇਰੀ ਗੱਲ ਸੁਣ, ਫਿਰ ਟੋਪਸ ਰਹਿਣ ਦਿੰਨੇ ਆ ਤੇ ਮੁੰਦਰੀ ਭਾਜੀ ਦੀ ਬਣਾ ਦਿੰਨੇ ਆ।
ਉਹ ਤੁਹਾਡਾ ਦਿਮਾਗ ਖਰਾਬ ਹੈ? ਉਹ ਚਾਰ ਬੰਦਿਆਂ 'ਚ ਮੇਰੀ ਬੇਇੱਜ਼ਤੀ ਹੋ ਜਾਣੀ ਹੈ।
ਨਹੀਂ।
ਮੇਰੀ ਗੱਲ ਸੁਣ, ਮੇਰੇ ਕੁੜਮ ਵੀ ਆਣੇ ਆ ਉਧਰੋਂ, ਜਾਣੀ ਕਿ ਮੇਰੀ ਜਠਾਣੀ ਦੇ ਸਾਰਿਆਂ ਨੇ ਆਣਾ। ਉਧਰੋਂ ਮੇਰੀ ਨਨਾਣ ਪਤਾ ਕਿੱਡੀ ਚਤਰੋ ਹੈ, ਉਹਨੇ ਮੋਟੋ ਜਿਹੀ ਨੇ ਤੇ ਮੇਰਾ ਉਦਾਂ ਹੀ ਜੀਣਾ ਹਰਾਮ ਕਰ ਦੇਣਾ। ਉਹਨੇ ਕਹਿਣਾ ਪੇਕਿਆਂ ਦੀ ਤੇ ਆਪਣੀ ਬੜੀ ਵਡਿਆਈ ਕਰਦੀ, ਮੇਰੇ ਭਰਾ ਭਰਜਾਈ ਇੰਜ, ਮੇਰੇ ਪੇਕੇ ਇੰਜ, ਤੇ ਮੇਰੀ ਨੱਕ ਨਾ ਵਢਾ ਦੇਣਾ। ਜਿੱਥੋਂ ਮਰਜ਼ੀ ਮੇਰੇ ਵੱਲੋਂ ਬਣਾਓ, ਭਾਵੇਂ ਕਰਜ਼ਾ ਚੁੱਕੋ, ਭਾਵੇਂ ਲੋਨ ਲਵੋ, ਚਾਹੇ ਵਿਆਜੀ ਲਵੋ, ਜੋ ਮਰਜ਼ੀ ਲਵੋ, ਮੇਰੇ ਘਰ ਵਾਲੇ ਨੂੰ ਮੁੰਦਰੀ ਪੈਣੀ ਚਾਹੀਦੀ ਹੈ।
ਨਹੀਂ, ਸਾਡੇ ਕੋਲ ਮੁੰਦਰੀ ਫਿਰ ਪਵਾ ਲਓ ਤੇ ਫਿਰ ਟੋਪਸ ਰਹਿਣ ਦੋ, ਤੇ ਲੀੜਾ ਕੱਪੜਾ ਵੀ ਤੁਹਾਡਾ ਸਾਰੇ ਟੱਬਰ ਦਾ ਹੀ ਆਉਣਾ।
ਉਹ ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਪਾਓ, ਪਾਣੇ ਜੇ ਬਸ।
ਸਾਡੇ ਕੋਲ ਵਿਆਜੀ ਨਹੀਂ ਚੁੱਕੇ ਜਾਣੇ, ਵਿਆਜੀ ਅਸੀਂ ਅੱਗੇ ਬੜਾ ਚੁੱਕਿਆ।
ਵਾਹ ਨੀ ਸਿਆਣੀ ਏ ਭਾਬੋ, ਅੱਜ ਮੇਰੀ ਮਾਂ ਜਿੰਦੀ ਹੁੰਦੀ ਨਾ ਤੇ ਉਹਨੇ ਮੈਨੂੰ ਪਿੱਠ ਨਹੀਂ ਲੱਗਣ ਦੇਣੀ ਸੀ। ਮੈਂ ਟੋਪਸ ਮੁੰਦਰੀਆਂ ਵੱਲੋਂ ਕਹਿਣ ਡਈ ਆ ਨਾ, ਉਹਨੇ ਕਈ ਕੁਛ ਨਾਲ ਬਣਾ ਕੇ ਲਿਆਣਾ ਸੀ।
ਸਾਡੇ ਕੋਲ ਫਿਰ ਇੰਨੀ ਕੁ ਪਹੁੰਚ ਆ, ਜਿੰਨੇ ਕੁ ਅਸੀਂ ਜੋਗੇ ਆ, ਅਸੀਂ ਇੰਨਾ ਹੀ ਪਾ ਸਕਦੇ ਜੋ ਤੁਹਾਨੂੰ।
ਉਹ ਮੈਨੂੰ ਨਹੀਂ ਪਤਾ, ਆਣਾ ਮੈਂ ਨਾ ਤੇ ਪੂਰਾ ਸਮਾਨ ਲੈ ਕੇ ਆਣਾ, ਗੱਜ ਵੱਜ ਕੇ ਆਣਾ ਜੇ, ਹੋਰ ਨਹੀਂ ਕਿਸੇ ਪਾਸਿਓਂ ਆਣਾ। ਬਸ ਮੈਂ ਕਹਿਣਾ ਸੀ, ਮੈਂ ਤੁਹਾਨੂੰ ਕਹਿ ਦਿੱਤਾ ਜੇ। ਤੇ ਮੇਰੀ ਜਠਾਣੀ ਅੰਦਰ ਹੈਗੀ ਆ, ਉਹ ਮੈਨੂੰ ਬੁਲਾਣ ਡਈ, ਮੈਂ ਚੱਲੀ ਆ।
ਨੀ ਮੰਜੂ, ਮੰਜੂ।
ਹਾਂਜੀ।
ਕਿੱਥੇ ਹੈਗੀ ਐ?
ਅੰਦਰ ਹੈਗੀ ਝਾਈ ਜੀ।
ਇੱਧਰ ਆ।
ਇੱਧਰ ਆ ਜਾਓ, ਅੰਦਰ ਹੀ ਆ ਜਾਓ।
ਅੱਛਾ, ਚੱਲ ਮੈਂ ਆ ਗਈ ਆ।
ਆ ਜਾਓ, ਆ ਜਾਓ। ਮੈਂ ਨਾ ਖਲੇਰਾ ਚੁੱਕ, ਆ ਜਾਓ, ਅੰਦਰ ਆ ਜਾਓ, ਮੈਂ ਖਲੇਰਾ ਚੁੱਕਦੀ ਪਈ ਆ।
ਆ ਗਈ, ਆ ਗਈ।
ਆ ਜਾਓ, ਆ ਜਾਓ, ਆ ਜਾਓ। ਹਾਂਜੀ ਝਾਈ ਜੀ।
ਚੁੱਕ ਲਿਆ ਖਲੇਰਾ?
ਹਾਂ, ਬਸ ਥੋੜਾ ਜਿਹਾ ਰਹਿ ਗਿਆ ਸੀ ਸਫਾਈ ਕਰਨ ਵਾਲੀ। ਹਾਂਜੀ, ਦੱਸੋ।
ਅੱਛਾ।
ਇਹ ਕਾਪੀ ਫੜੀ ਹੋਈ ਜੇ ਸਵੇਰੇ ਸਵੇਰੇ ਅੱਜ।
ਉਹ ਕਾਪੀ ਤਾਂ ਫੜੀ ਏ ਕਿ ਮੈਂ ਕਿਹਾ ਆਪਾਂ ਵੇਖ ਲਈਏ ਨਾ ਭੋਗ ਦੇ ਬੰਦੇ ਕਿੰਨੇ ਕਿੰਨੇ ਆਣੇ ਨੇ, ਕਿੰਨੇ ਨਹੀਂ, ਫਿਰ ਉਹਦੇ ਹਿਸਾਬ ਨਾਲ ਇੰਤਜ਼ਾਮ ਕਰਨਾ ਹੈ ਨਾ।
ਆਹੋ, ਉਹ ਤੇ ਹੈ ਹੀ ਆ।
ਹਾਂ।
ਤੇ ਕੋਈ ਗੱਲ ਨਹੀਂ, ਫੇਰ ਵੀ 400-500 ਬੰਦਾ ਹੋ ਹੀ ਜਾਣਾ ਵਾ।
ਇੰਨਾ ਕੁ ਤਾਂ ਹੋ ਜਾਏਗਾ 400-500।
ਹੋ ਜਾਣਾ ਮੈਂ। ਵੇਖੋ, ਵੱਡੀ ਭਾਬੀ ਦੇ ਪੇਕੇ, ਉਹਨਾਂ ਦੀਆਂ ਭੈਣਾਂ, ਭਰਾ, ਭਰਜਾਈਆਂ, ਫਿਰ ਉਹਨਾਂ ਦੀ ਕੁੜੀ, ਕੁੜਮ ਕਟੰਬ, ਤੁਹਾਡੇ ਪੋਤਰੇ ਦੋਤਰੇ ਵਿਆਹੇ ਹੋਏ ਆ ਸਾਰੇ, ਉਹਨਾਂ ਦੇ ਬੱਚੇ, ਅੱਗੋਂ ਉਹਨਾਂ ਦੀਆਂ ਫੈਮਲੀਆਂ, ਮੇਰੇ ਪੇਕਿਆਂ ਨੇ ਆਣਾ ਵਾ, ਮੇਰੇ ਭਰਾ ਭਰਜਾਈ, ਮੇਰੀਆਂ ਭੈਣਾਂ, ਮੇਰੀਆਂ ਚਾਚੀਆਂ, ਮੇਰੀਆਂ ਤਾਈਆਂ, ਸਾਰਿਆਂ ਨੇ ਹੀ ਆਣਾ ਵਾ।
ਹਾਂ। ਆਹੋ।
ਤੇ ਤੁਹਾਡੇ ਵੀ ਸਾਰੇ ਪੇਕਿਆਂ ਨੇ ਆਣਾ ਵਾ।
ਆਹੋ, ਉਹ ਤੇ ਹੈਗਾ ਹੀ। ਆਹੋ, ਉਹ ਤੇ ਹੈਗਾ, ਜਿੰਨੇ ਸੁਣਨਾ ਉਹਨੇ ਤੇ ਆਉਣਾ ਹੀ ਆਉਣਾ ਨਾ, ਹੋਰ ਕੀ ਹੈ।
ਹੋ ਜਾਣਾ ਵਾ। ਹਾਂਜੀ, ਤੇ ਲਿਖਣ ਦੀ ਕੋਈ ਇੰਨੀ ਲੋੜ ਵੀ ਨਹੀਂ ਹੈਗੀ ਵੈਸੇ, ਤੇ ਜੇ ਤੁਸੀਂ ਕਹਿੰਦੇ ਹੋ ਤੁਹਾਡੀ ਤਸੱਲੀ ਕਾਰਨ ਮੈਂ ਲਿਖ ਲੈਣੀ ਆ।
ਹਾਂ।
ਝਾਈ ਜੀ, 400-500 ਬੰਦਾ ਹੋ ਹੀ ਜਾਣਾ ਵਾ, ਉਹਦੀ ਤੁਸੀਂ ਟੈਨਸ਼ਨ ਨਾ ਲਵੋ।
ਨਹੀਂ, 400-500 ਬੰਦਾ ਤੇ ਠੀਕ ਆ ਹੋ ਜਾਣਾ, ਪਰ 150 ਵੱਧ ਵੀ ਤੇ ਹੋ ਸਕਦਾ ਵੈ ਨਾ।
ਉਹ ਵੱਧ ਝਾਈ ਜੀ ਹਲਵਾਈਆਂ ਨੂੰ ਕਹੋ ਨਾ, ਨਾਲੇ ਅਸੀਂ ਆਪਣੇ ਹਲਵਾਈ ਬਿਠਾਣੇ, ਅਸੀਂ ਕਿਹੜੀ ਕੈਟਰਿੰਗ ਕਰਨੀ ਆ ਉੱਥੇ, ਤੇ ਆਪਣੇ ਹਲਵਾਈ ਬਿਠਾਣੇ, ਖੁੱਲਾ ਸਮਾਨ ਉਹਨਾਂ ਨੂੰ ਲਿਆ ਦੇਣਾ, ਭਾਵੇਂ 500 ਦਾ 700 ਬੰਦਾ ਹੋ ਜੇ, ਉਹਦੀ ਕੋਈ ਗੱਲ ਨਹੀਂ।
ਹਾਂ, ਤੇ ਤੇਰੇ ਪਾਪੇ ਦੇ ਤੈਨੂੰ ਪਤਾ ਤਾਏ, ਚਾਚੇ, ਮਾਮੇ ਸਾਰੇ, ਮੇਰਾ ਮਤਲਬ ਰਿਸ਼ਤੇਦਾਰ ਸਾਰਿਆਂ ਤੇ ਉਹ ਜਾਂਦਾ ਹੁੰਦਾ ਸੀ, ਤੇ ਤੈਨੂੰ ਪਤਾ ਹੀ ਹੈ, ਉਹਨਾਂ ਨੇ ਵੀ ਸਾਰਿਆਂ ਨੇ ਆਉਣਾ ਹੀ।
ਤੇ ਕੋਈ ਗੱਲ ਨਹੀਂ, ਫਿਰ ਕੀ ਆਉਣ ਸਗੋਂ, ਨਾਲੇ ਇੱਥੋਂ ਸੁੱਖ ਦੁੱਖ ਦਾ ਹੀ ਪਤਾ ਲੱਗਦਾ ਵਾ ਕਿਸੇ ਦਾ, ਕੌਣ ਮਿਲਣ ਵਰਤਨ ਹੈਗੀ, ਕਿੰਨੀ ਕੁ ਹੈਗੀ, ਇੱਥੇ ਹੀ ਪਤਾ, ਇੱਥੋਂ ਹੀ ਪਤਾ ਲੱਗਣਾ।
ਹਾਂ, ਤੇ ਤਾਂ ਮੈਂ ਤੈਨੂੰ ਕਹਿੰਦੀ ਕਿ ਇੰਤਜ਼ਾਮ ਥੋੜਾ ਜਿਹਾ ਜ਼ਿਆਦਾ ਰੱਖਿਓ।
ਝਾਈ ਜੀ, ਜ਼ਿਆਦਾ ਹੀ ਹੈਗਾ ਵਾ, ਤੁਸੀਂ ਕਿਉਂ ਚਿੰਤਾ ਕਰੋ, ਹੋਰ ਦੱਸੋ ਤੁਸੀਂ।
ਹਾਂ। ਹਾਂ, ਬਸ ਚੱਲ ਠੀਕ ਹੈ, ਬਸ ਠੀਕ ਹੈ, ਸਭ ਕੁਝ ਇੰਤਜ਼ਾਮ ਵਧੀਆ ਹੋਣਾ ਚਾਹੀਦਾ, ਰੋਟੀ ਪਾਣੀ ਸਭ ਕੁਝ, ਮੇਰਾ ਮਤਲਬ ਹੈ ਪਤਾ ਲੱਗ ਜਾ ਕਿ ਵਾਕਈ ਕੀਤਾ ਵੈ।
ਝਾਈ ਜੀ, ਸਭ ਕੁਛ ਇੰਤਜ਼ਾਮ ਹੈਗਾ, ਚਾਰ ਪੰਜ ਤਰ੍ਹਾਂ ਦੀਆਂ ਸਬਜ਼ੀਆਂ ਲਗਾਤੀਆਂ ਵਾ, ਰੋਟੀ ਲਗਵਾਤੀ ਹੈ, ਕਿੰਨੇ ਤਰ੍ਹਾਂ ਦੇ ਤੇ ਭਾਬੀ ਜੀ ਨਾਨ ਵੱਲੋਂ ਕਹਿਣ ਡਈ ਉਹ ਲਗਵਾ ਦਿੱਤੇ ਆ, ਮਿੱਠਾ ਵੀ ਤਿੰਨ ਤਰ੍ਹਾਂ ਦਾ ਰੱਖ ਦਿੱਤਾ, ਇੱਥੋਂ ਤੱਕ ਕਿ ਆਈਸਕ੍ਰੀਮ ਵੀ ਰੱਖ ਦਿੱਤੀ ਹੈ।
ਨਹੀਂ, ਇਹ ਗੱਲ ਛੱਡ, ਤੁਸੀਂ ਅਹਿਸਾਨ ਨਹੀਂ ਕਰਨਾ। ਪਾਪੇ ਤੇਰੇ ਨੇ ਸਾਰੀ ਉਮਰ ਇੱਥੇ ਕਮਾਈ ਕੀਤੀ, ਐਡਾ ਵੱਡਾ ਵੇਖ ਮਹਿਲ ਬਣਾਇਆ, ਤੇ ਤੈਨੂੰ ਪਤਾ ਹੀ ਹੈ ਕਿ ਸੋਹਣੀ ਤਰ੍ਹਾਂ ਮੇਰਾ ਮਤਲਬ ਕਰਨਾ ਸਭ ਕੁਝ ਜੋ ਵੀ ਕਰਨਾ।
ਤੇ ਝਾਈ ਜੀ, ਸੋਹਣੀ ਤਰ੍ਹਾਂ ਹੀ ਕਰਾਂਗੇ, ਅਸੀਂ ਕਿਦੋਂ ਕਰਨੇ ਨਹੀਂ ਕਰਾਂਗੇ। ਜੇ ਤੁਹਾਨੂੰ ਆਪਣੀ ਇੱਜ਼ਤ ਪਿਆਰੀ ਤੇ ਸਾਨੂੰ ਆਪਣੀ ਇੱਜ਼ਤ ਨਹੀਂ ਪਿਆਰੀ ਹੈਗੀ?
ਹਾਂ, ਮੈਂ ਤਾਂ ਤੈਨੂੰ ਕਹਿਣ ਡਈ ਆ ਕਿ ਮੁੰਡੇ ਨੂੰ ਕਹਿ ਦੇ ਕਿ ਮੇਰਾ ਮਤਲਬ ਹਾਲ ਨਹੀਂ ਬੁੱਕ ਕਰਨਾ, ਪੈਲਸ ਬੁੱਕ ਕਰਨਾ ਹੀ।
ਤੇ ਪੈਲਸ ਕਰ ਲਾਂਗੇ, ਇਹਦੇ ਚ ਕਿਹੜੀ ਵੱਡੀ ਗੱਲ ਹੈਗੀ ਆ।
ਹਾਂ ਹਾਂ, ਤੈਨੂੰ ਪਤਾ ਇੰਨੇ 100 ਭੈਣ ਭਰਾਵਾਂ ਨੇ ਆਣਾ ਕਰਨਾ।
ਕੋਈ ਗੱਲ ਨਹੀਂ, ਪੈਲਸ ਕਰ ਲਾਂਗੇ।
ਨੀ ਪੈਲਸ ਬੁੱਕ ਕਰਨਾ? ਪੈਲਸ ਕਾਹਦੇ ਲਈ?
ਨਹੀਂ, ਪਾਪੇ ਦੇ ਭੋਗ ਵਾਸਤੇ, ਹੋਰ ਕਾਹਦੇ ਵਾਸਤੇ ਪੈਲਸ ਬੁੱਕ ਕਰਨਾ?
ਨੀ ਪੈਲਸ ਵਿੱਚ ਕਰਨਾ ਮੈਂ?
ਆਹੋ।
ਪਰ ਕਿਉਂ, ਕੋਈ ਹਾਲ ਨਹੀਂ ਲੱਭਦਾ?
ਨਹੀਂ, ਹਾਲ ਨਹੀਂ ਚੰਗਾ ਲੱਗਦਾ ਬੰਦਾ। ਦੇਖੋ, ਇੰਨੀ ਉਮਰ ਉਹਨੇ ਇੱਥੇ ਕਮਾਈ ਕੀਤੀ, ਸਭ ਕੁਝ ਕੀਤਾ, ਤੇ ਹੁਣ ਆਪਾਂ ਹਾਲ ਚ ਕਰਦੇ ਕੋਈ ਸੋਹਣੇ ਥੋੜੇ ਲੱਗਾਂਗੇ। ਕੋਈ ਪੈਲਸ ਬੁੱਕ ਕਰੋ, ਕੋਈ ਚਾਰ ਭੈਣ ਭਰਾਵਾਂ ਨੇ ਵੀ ਆਣਾ।
ਵੀ ਲੋਕਾਂ ਦੇ ਦੁੱਖ ਸੁੱਖ ਹੁੰਦੇ ਨਹੀਂ ਪੈਲਸਾਂ ਉੱਥੇ, ਹਾਲਾਂ ਵਿੱਚ ਹੁੰਦੇ ਨਹੀਂ?
ਨਹੀਂ ਨਹੀਂ, ਤੂੰ ਮੈਂ ਕਹਿ ਤਾ ਵੈ, ਮੰਜੂ ਨੂੰ ਕਹਿ ਤਾ ਵੈ ਕਿ ਨਾ ਲੈਂਦੇ ਨੇ ਪੈਲਸ ਬੁੱਕ ਕਰਨਾ।
ਸਹੀ ਕਹਿੰਦੇ ਪਏ ਝਾਈ ਜੀ, ਪੈਲਸ ਠੀਕ ਰਹਿਣਾ ਵਾ ਕਿ ਸਾਰਿਆਂ ਨੇ ਆਣਾ ਜਾਣਾ ਵਾ, 600-700 ਬੰਦਾ ਵੀ ਤੇ ਹੋ ਜਾਣਾ ਵਾ।
ਨਹੀਂ ਮੰਜੂ, ਤੇਰੇ ਕੋਲ ਕੋਈ ਗੱਲ ਲੁਕੀ ਹੈ?
ਤੇ ਨਹੀਂ ਲੁਕੀ, ਤੱਦੇ ਤੇ ਮੈਂ ਕਹਿਣ ਡਈ ਆ। ਸਹੀ ਕਰਨੀ ਪਈ ਝਾਈ ਜੀ ਵੀ।
ਤੇ ਉਹਨਾਂ ਨੂੰ ਚੰਗੀ ਮੱਤ ਨਾ ਦਵੀਂ, ਉਹਨਾਂ ਦੀ ਹਾਂ 'ਚ ਹਾਂ ਮਿਲਾਈ ਜਾਵੇ।
ਤੇਰੇ ਚ ਹਾਂ ਦੀ ਹਾਂ ਕਾਹਦੀ ਗੱਲ ਹੈ?
ਤੇ ਹੋਰ ਕੀ। ਨਹੀਂ ਝਾਈ ਜੀ, ਤੁਹਾਨੂੰ ਨਹੀਂ ਪਤਾ? ਤੁਹਾਨੂੰ ਵੀ ਤੇ ਘਰ ਦੇ ਹਾਲਾਤ ਸਾਰੇ ਪਤਾ ਹੀ ਹੈ ਨਾ।
ਨਹੀਂ, ਹਾਲਾਤ ਸਾਡੇ ਘਰ ਦੇ ਚੰਗੇ ਹਾਲਾਤ ਹੈਗੇ ਨੇ। ਕੀ ਹੈ, ਪੋਤਰੇ ਮੇਰੇ ਬਾਹਰ ਗਏ ਨੇ, ਇੱਕ ਪੋਤਰਾ ਮੇਰਾ ਇੱਥੇ ਆ, ਉਹ ਸੁੱਖ ਨਾਲ ਇੰਨੀ ਕਮਾਈ ਕਰਦਾ, ਤੇ ਆਪਾਂ ਪੋਤਰਿਆਂ ਨੂੰ ਫੋਨ ਕਰਦੇ ਹਾਂ ਕਿ ਉੱਥੋਂ ਪੈਸੇ ਭੇਜ ਦੇਣ।
ਝਾਈ ਜੀ, ਉਹ ਚੰਗੀ ਤਰ੍ਹਾਂ ਇਹ ਸੈੱਟ ਨਹੀਂ ਹੋਏ ਤੇ ਕੋਈ ਪੈਸਾ ਨਹੀਂ ਭੇਜਦੇ ਜੇ।
ਹਾਂ, ਤੇ ਕੋਈ ਗੱਲ ਨਹੀਂ, ਦੁੱਖ ਸੁੱਖ ਵੇਲੇ ਤੇ ਬੰਦੇ ਨੂੰ ਕਰਨਾ ਹੀ ਪੈਣਾ ਨਾ, ਭਾਵੇਂ ਜਿਸ ਤਰ੍ਹਾਂ ਮਰਜ਼ੀ ਕਰਨ, ਉਹ ਭੇਜਣਗੇ ਪੈਸੇ।
ਉਹ ਇਹ ਸੈੱਟ ਹੀ ਨਹੀਂ, ਪੈਸੇ ਕਿੱਥੋਂ ਭੇਜਣਗੇ? ਨਾਲੇ ਗੋਲਡੀ ਦੇ ਸਿਰ ਤੇ ਕਿੰਨਾ ਕੁ ਬੋਝ ਪਾ ਦੇਣਾ ਜੇ। ਬੈਂਕਾਂ ਦੀਆਂ ਕਿਸ਼ਤਾਂ ਵੀ ਉਹੀ ਤਾਰਦਾ, ਸਾਰੇ ਘਰ ਦਾ ਖਰਚਾ ਉਹੀ ਚਲਾਉਣ ਡਿਆ।
ਉਹ ਤੇ ਤੇਰੀ ਗੱਲ ਠੀਕ ਹੈ, ਪਰ ਹੁਣ ਇਹ ਵੀ ਤੇ ਫਰਜ਼ ਨਿਭਾਉਣਾ ਹੀ ਪੈਣਾ ਨਾ।
ਝਾਈ ਜੀ, ਪਾਪਾ ਜੀ ਕਿੰਨੇ ਦਿਨ ਹਸਪਤਾਲ 'ਚ ਰਹੇ, ਉੱਥੇ ਵੀ ਤੇ ਖਰਚਾ ਹੋਇਆ ਨਾ।
ਉਹ ਤੇ ਠੀਕ ਹੈ, ਵੇਖ ਉਹਨਾਂ ਨੇ ਐਡਾ ਵੱਡਾ ਵੇਖ ਮਹਿਲ ਵੀ ਖੜਾ ਕਰਕੇ ਤੁਹਾਨੂੰ ਦਿੱਤਾ, ਸਭ ਕੁਝ ਦਿੱਤਾ, ਪਰ ਮੈਂ ਇਹ ਕਹਿੰਦੀ ਹਾਂ ਕਿ ਤੁਸੀਂ ਜੋ ਕਰਨਾ ਨਾ, ਮੇਰਾ ਮਤਲਬ ਸੋਹਣਾ ਕਰਨਾ।
ਝਾਈ ਜੀ, ਅਸੀਂ ਪਾਪਾ ਜੀ ਦਾ ਸ਼ੁਕਰਗੁਜ਼ਾਰ ਹੈਗੇ ਹਾਂ, ਉਹਨਾਂ ਨੇ ਸਾਨੂੰ ਛੱਤ ਦਿੱਤੀ ਹੈ ਐਡਾ। ਮੈਂ ਝਾਈ ਜੀ, ਅਸੀਂ ਪਾਪਾ ਜੀ ਦੇ ਸ਼ੁਕਰਗੁਜ਼ਾਰ ਹਾਂ ਕਿ ਸਾਡੇ ਸਹੁਰੇ ਨੇ ਸਾਨੂੰ ਛੱਤ ਦਿੱਤੀ ਸਿਰ ਦੇ ਉੱਤੇ। ਪਰ ਉਸ ਤੋਂ ਬਾਅਦ ਤੇ ਦੇਖੋ ਨਾ, ਇਹ ਘਰ ਜਿਹੜਾ ਸੈੱਟ ਹੋਇਆ ਵਾ, ਬੱਚਿਆਂ ਨੇ ਕੀਤਾ ਨਾ। ਇਹ ਵੀ ਦੇਖੋ, ਫੇਰ ਤੁਹਾਨੂੰ ਪਤਾ ਵਾ ਮੰਜੂ ਦੀ ਜਿੱਦ ਸੀ ਮੈਂ ਬੱਚੇ ਬਾਹਰ ਸੈੱਟ ਕਰਨੇ ਆ। ਇਹ ਮਕਾਨ ਗਿਰਵੀ ਰੱਖ ਕੇ ਬੈਂਕ ਦੇ ਵਿੱਚੋਂ ਤੇ ਕਰਜ਼ਾ ਲੈ ਕੇ ਤੇ ਬੱਚੇ ਬਾਹਰ ਭੇਜੇ ਆ। ਉਹ ਗੋਲਡੀ ਵਿਚਾਰਾ, ਮੈਂ ਕਹਿੰਦੀ ਹਰ ਮਹੀਨੇ ਕਿਸਾ ਖੱਪ ਜਾਂਦਾ ਬੈਂਕ ਦੀਆਂ ਕਿਸ਼ਤਾਂ ਤਾਰਦਾ ਤਾਰਦਾ। ਤੁਸੀਂ ਸਾਰਾ ਕੁਝ ਸੋਚ ਸਮਝ ਕੇ ਕਰੋ, ਜੋ ਵੀ ਕਰੋ।
ਕੀ ਮਤਲਬ ਤੁਹਾਡਾ ਹੁਣ? ਤੁਸੀਂ ਉਹਨੂੰ ਮੈਨੂੰ ਮਿਹਣਾ ਮਾਰਦੇ ਪਏ ਹੋ?
ਉਹ ਪੁੱਤ, ਤੂੰ ਗੁੱਸਾ ਨਾ ਕਰ ਕਿਸੇ ਗੱਲ ਲਈ, ਮੈਂ ਮਿਹਣਾ ਨਹੀਂ ਮਾਰਦੀ, ਮੈਂ ਤੇ ਵੈਸੇ ਹੀ ਗੱਲ ਕੀਤੀ ਹੈ।
ਤੁਸੀਂ ਵੈਸੇ ਵੀ ਨਾ ਕਰੋ, ਝਾਈ ਜੀ ਬਿਲਕੁਲ ਸਹੀ ਕਹਿਣ ਡਏ ਆ। ਗੱਜ ਵੱਜ ਕੇ ਹੀ ਹੋਏਗਾ ਸਭ, ਪਾਪੇ ਨੇ ਸਭ ਕੁਝ ਕੀਤਾ ਵਾ। ਫਿਰ ਕੀ ਅਜੇ ਰੋਟੀ ਰੋਟੀ ਹੀ ਕਰਨੀ, ਹੋਰ ਕੀ ਕਰਨਾ ਵਾ?
ਤੇ ਰੋਟੀ ਤੇ ਥੋੜੇ ਪੈਸੇ ਤੇ ਨਹੀਂ ਲੱਗਣੇ।
ਕਿੰਨੇ ਕੁ ਲੱਗ ਜਾਣੇ ਆ?
500-700 ਬੰਦੇ ਰੋਟੀ ਦੇ ਥੋੜੇ ਪੈਸੇ ਨਹੀਂ ਲੱਗਣੇ।
ਚੱਲ ਕੋਈ ਗੱਲ ਨੀ, ਜਿਹੜੇ
ਫਿਰ ਝਾਈ ਅੱਗੋਂ ਕਹਿੰਦੀ ਵੀ ਪੈਲਸ ਕਰਨਾ ਵਾ।
ਤੇ ਫਿਰ ਕੀ ਹੋਇਆ, ਜਿਹੜੇ ਲੱਗਣੇ ਲੱਗਣੇ ਹੀ ਆ।
ਨਹੀਂ, ਤੁਹਾਡੇ ਸਹੁਰੇ ਨੇ ਬੜੀ ਕਮਾਈ ਕੀਤੀ ਹੈ, ਇੰਨੀ ਕਮਾਈ ਸਾਰੀ ਉਮਰ ਉਹ ਕਰਦਾ ਹੀ ਰਿਹਾ ਨਾ, ਤੇ ਤੁਹਾਨੂੰ ਵੀ ਦਿੰਦਾ ਹੀ ਰਿਹਾ ਵਾ।
ਝਾਈ ਜੀ, ਪਤਾ ਮੈਨੂੰ, ਬੱਚੇ ਸੈੱਟ ਕੀਤੇ, ਪੜ੍ਹਾਏ ਲਿਖਾਏ, ਸਭ ਕੁਝ ਮੈਨੂੰ ਪਤਾ। ਮੈਂ ਜਦੋਂ ਵਿਆਹੀ ਆਈ ਸੀ ਨਾ, ਪਾਪਾ ਜੀ ਤਾਂ ਉਦੋਂ ਦੇ ਠੀਕ ਨਹੀਂ ਹੈਗੇ। ਤੇ ਦੱਸੋ, ਉਹ ਕਮਾਈ ਅੱਜ ਤੱਕ ਪਈ ਹੈ?
ਆਏ ਹਾਏ, ਭਾਵੇਂ ਨਹੀਂ ਕਮਾਈ, ਭਾਵੇਂ ਜਿਸ ਤਰ੍ਹਾਂ ਮਰਜ਼ੀ ਹੈ, ਇਹ ਮੈਨੂੰ ਨਹੀਂ ਪਤਾ ਕਿ, ਲੇਕਿਨ ਤੁਸੀਂ ਸੋਹਣਾ ਕਰਨਾ ਵਾ ਬਸ। ਜੋ ਕੁਝ ਕਰਨਾ ਭੋਗ ਦਾ ਸਭ ਕੁਝ ਸੋਹਣਾ ਕਰਨਾ ਕਿ ਰਿਸ਼ਤੇਦਾਰਾਂ ਨੂੰ ਪਤਾ ਲੱਗ ਜਾਏ ਕਿ ਵਾਕਈ ਹੀ ਭੋਗ ਪਿਆ।
ਭੋਗ ਲੱਗ ਲੈਣ ਦੋ ਤੇ ਬਾਅਦ ਚ ਮੈਂ ਆਪੇ ਸਾਂਭ ਲਾਂਗੀ ਸਭ ਕੁਝ।
ਪੁਸ਼ਪਿੰਦਰ, ਆ ਜਿਹੜਾ ਤੁਸੀਂ ਹਾਲ ਹੁਲ ਬੁੱਕ ਕੀਤਾ ਨਾ, ਹਾਲ ਜਿਹੜਾ ਨਾ ਉਹ ਕੈਂਸਲ ਕਰ ਦਿਓ ਤੇ ਪੈਲਸ ਕਰੋ। ਮੈਂ ਚੱਲੀ ਹਾਂ।
ਕਾਹਦਾ ਮੰਮੀ ਰੌਲਾ ਪਈ ਜਾਂਦਾ ਵਾ? ਕਿਤੇ 10 ਮਿੰਟ ਘਰੇ ਬਹਿਣਾ ਹੁੰਦਾ, ਕਿਤੇ ਉਹ ਵੀ ਨਹੀਂ ਬਹਿਣ ਦਿੰਦੇ। ਕੀ ਹੋਇਆ ਵਾ?
ਸਮਝਦੇ ਨਹੀਂ ਗੱਲ। ਉਹ ਤੇਰੇ ਦਾਦੇ ਦਾ ਭੋਗ ਜੋ ਪਾਣਾ ਵਾ।
ਹਾਂ।
ਤੇ ਉਹ ਝਾਈ ਕਹਿੰਦੀ ਮੈਂ ਹਾਲ 'ਚ ਨਹੀਂ ਕਰਨਾ, ਪੈਲਸ ਕਰੋ, ਵਧੀਆ ਪੈਲਸ।
ਕਰ ਲੋ ਪੈਲਸ।
ਹਾਂ।
ਬਹਿ ਜਾਓ, ਮੈਂ ਤੇ ਅੱਗੇ ਅੱਕਿਆ ਪਿਆ ਕੱਲ ਦਾ, ਕਦੀ ਆਉਣ ਨੂੰ ਜਾ, ਕਦੀ ਆਉਣ ਨੂੰ ਜਾ, ਅੱਡੀ ਨਹੀਂ ਕਿਤੇ ਥੱਲੇ ਲੱਗਣ ਡਈ।
ਕਹਿੰਦੇ 600-700 ਬੰਦਾ ਚਾਹੀ ਹੋਣਾ ਹੈ ਉੱਥੇ, ਤੇ ਵਧੀਆ ਰੋਟੀ ਹੋਣੀ ਚਾਹੀਦੀ ਹੈ, ਪੰਜ ਛੇ ਸਬਜ਼ੀਆਂ, ਚਾਰ ਪੰਜ ਸਵੀਟ ਡਿਸ਼ਾਂ, ਤੇ ਇੰਨਾ ਵਧੀਆ ਹੋਣਾ ਚਾਹੀਦਾ। ਤੇਰੇ ਪਾਪੇ ਦੀ ਬਣੀ ਬਣਾਈ ਬੜੀ ਸੀ।
ਬਣੀ ਬਣਾਈ ਤੇ ਬੜੀ ਹੀ, ਬੜਾ ਕੁਛ ਛੱਡ ਕੇ ਗਿਆ ਵਾਂ ਨਾ।
ਹਾਂ ਹਾਂ, ਤੇ ਕਹਿੰਦੇ ਐਡਾ ਮਹਿਲ ਤੁਹਾਡਾ ਪਾਪਾ ਖੜਾ ਕਰ ਰਿਹਾ, ਤੁਹਾਨੂੰ ਇੰਨਾ ਹੱਕ ਨਹੀਂ ਗਾ ਮੇਰੇ ਘਰ ਵਾਲੇ ਦੀ ਖੇਹ ਨਾ ਉਡਾਓ, ਮਰਨਾ ਨਾ ਰੋਲੋ ਉਹਦਾ, ਵਧੀਆ ਕਰੋ, ਪਤਾ ਲੱਗੇ ਕਿਸੇ ਦਾ ਭੋਗ ਪਿਆ।
ਮੰਮੀ, ਇੰਨਾ ਕੁਛ ਕਰਨਾ ਕਿੱਥੋਂ ਆ? ਕਿੱਥੋਂ ਕਰਨਾ ਵਾ? ਇਹ ਆਖੀ ਜਾਂਦੇ ਇੰਨਾ ਕੁਛ ਬਣਿਆ ਵਾ, ਸਾਰਾ ਕੁਛ ਤੇ ਬੈਂਕ ਕੋ ਪਿਆ ਹਲੇ, ਉਹ ਵੀ ਛਡਾਉਣਾ, ਕਈ ਕੁਛ ਕਰਨਾ ਵਾ, ਤੇ ਕੀ ਕੀ ਕਰੀ ਜਾਵਾਂ ਮੈਂ? ਕਿੱਥੇ ਫਾਹ ਲੈ ਲਾਂ ਮੈਂ?
ਉਹ ਸਮਝਣ ਨੂੰ ਤਿਆਰ ਹੀ ਨਹੀਂ ਹੈਗੇ। ਅੱਗੋਂ ਮੰਜੂ ਵੀ ਉਹਦੀ ਹਾਂ 'ਚ ਹਾਂ ਮਿਲਾਈ ਚਾਹੀਦੀ, ਹਾਂ ਦੀ ਹਾਂ ਮਿਲਾਈ ਜਾਂਦੀ ਹੈ। ਦੇਖੋ ਸਮਝਦੀ ਨਹੀਂ। ਮੈਂ ਕਿਹਾ ਵਾ ਤੇਰੇ ਬੱਚੇ ਬਾਹਰ ਭੇਜੇ ਹੈ, ਸੈੱਟ ਨਹੀਂ ਹੈ ਇਹ ਪੂਰੀ ਤਰ੍ਹਾਂ ਹੋਏ। ਤੂੰ ਗੱਲ ਹੁਣ ਪਿੱਛੇ ਸਾਹਿਲ ਨੇ ਪੈਸੇ ਮੰਗਾਏ, ਉਹ ਵੀ ਉਹਨੂੰ ਭੇਜੇ ਆ ਪੈਸੇ, ਤੇ ਕਿੱਥੋਂ ਹੋਈ ਜਾਏਗਾ? ਬੈਂਕ ਦੀਆਂ ਕਿਸ਼ਤਾਂ ਜਾਂਦੀਆਂ। ਮੰਜੂ ਕੋ ਘਰ ਦੇ ਕੋਈ ਹਾਲਾਤ ਛਪੇ ਨਹੀਂ, ਝਾਈ ਕੋ ਨਹੀਂ ਛਪੇ, ਪਰ ਉਹ ਸਮਝਣ ਨੂੰ ਦੋਨੋਂ ਤਿਆਰ ਹੀ ਨਹੀਂ ਹੈ।
ਪਤਾ ਦਿਮਾਗ ਨਹੀਂ ਮੇਰਾ ਵਿਹਲਾ ਹੋਣ ਦਿੰਦੇ, ਪਤਾ ਨਹੀਂ ਕੀ ਗੱਲ ਆ। ਸਾਰਾ ਕੁਛ ਕੱਲ੍ਹ ਉਹ ਮੈਂ ਯਾਦਗਾਰੀ ਹਾਲ ਬੁੱਕ ਕਰਾ ਕੇ ਆਇਆ ਵਾਂ, ਤੇ ਹੁਣ ਉਹਨਾਂ ਨੂੰ ਕੀ ਕਵਾਂ? ਉੱਥੇ ਚੱਲ ਆਂਦੇ ਜੋ ਸੇਵਾ ਦੇਣੀ ਉਹ ਦੇ ਦਿਓ। ਹੁਣ ਪੈਲਸ ਕਰਨਾ ਵਾ, ਪੈਲਸ ਦੇ ਕਿਰਾਏ ਲੱਖਾਂ ਰੁਪਈਆਂ 'ਚ ਕਿਰਾਏ ਆ, ਤੇ ਕਿੱਥੋਂ ਕਰਾ ਲਿਆ ਦਵਾਂ ਲੱਖਾਂ ਰੁਪਈਆ?
ਲੱਖਾਂ ਰੁਪਏ ਉਹ ਤੇ ਹੈ ਹੀ ਹੈ। ਇਹ ਸਮਝਣ ਨੂੰ ਤਿਆਰ ਹੀ ਨਹੀਂ ਗੀਆਂ ਦੋਨੋਂ ਜਣੀਆਂ।
600-700 ਬੰਦੇ ਦੀ ਰੋਟੀ ਯਾਰ, 600-700 ਬੰਦੇ ਦੀ ਰੋਟੀ ਕਰਨੀ ਕਿਤੇ ਸੌਖੀ ਹੁੰਦੀ ਆ?
ਹਾਂ ਹਾਂ, ਹਲਵਾਈ ਲਾਣੇ ਆ ਆਪਣੇ, ਕਹਿੰਦੇ ਹਲਵਾਈ ਲਾਣੇ।
ਇਹ ਤੇ ਵਿਆਹ ਹੋ ਗਿਆ, ਵਿਆਹ ਦਾ ਕੰਮ ਹੋ ਗਿਆ ਕਿ 600-700 ਬੰਦੇ ਦੀ ਰੋਟੀ ਕਰੋ, ਸਵੀਟ ਡਿਸ਼ਾਂ ਲਾਓ, ਦੱਸ ਇਹ ਤੇ ਵਿਆਹ ਧਰਿਆ ਵਾ।
ਹਾਂ ਹਾਂ।
ਲੋਕੀ ਅੱਜ ਕੱਲ 100 ਬੰਦੇ ਨਾਲ ਵਿਆਹ ਕਰ ਲੈਂਦੇ ਆ, ਤੇ ਇੱਥੇ ਭੋਗ ਤੇ 600 ਬੰਦਾ ਸੱਦਣ ਡਈ।
ਹੂੰ। ਉਹ ਨਹੀਂ ਸਮਝਦੇ, ਕੀ ਕਰਾਂ? ਮੈਂ ਤੇ ਆਪ ਬੜੀ ਪਰੇਸ਼ਾਨ, ਮੈਨੂੰ ਤੇ ਪਤਾ ਹੀ ਹੈ ਸਾਰਾ ਕੁਝ, ਉਹਨਾਂ ਨੂੰ ਵੀ ਪਤਾ ਵਾ ਪਰ
ਮੈਨੂੰ ਕਿਹਨੂੰ ਸਮਝਾਵਾਂ? ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਮੈਂ ਕਿਹਨੂੰ ਕਵਾਂ ਜਿਹੜਾ ਇਹ ਗੱਲ ਸਮਝ ਸਕੇ। ਅਖੇ ਕਰੋ, ਕਿੱਥੋਂ ਕਰੋ, ਇਹਦਾ ਨਹੀਂ ਕੋਈ ਲੈਣਾ ਦੇਣਾ, ਕਿੱਥੋਂ ਕਰੋ।
ਝਾਈ ਕਹਿੰਦੇ ਮੇਰੇ ਪੋਤਰੇ ਬਾਹਰੋਂ ਭੇਜਣਗੇ। ਮੈਂ ਕਹਿੰਦੀ ਉਹ ਸੈੱਟ ਨਹੀਂ ਹੋਏ, ਭੇਜਣਗੇ ਕਿੱਥੋਂ?
ਮੰਗਾਲੇ
ਉਹ ਤੇ ਸੈੱਟ ਹੀ ਨਹੀਂ ਹੋਏ, ਆਪ ਹੀ ਨਹੀਂ ਸੈੱਟ, ਤੇ ਤੈਨੂੰ ਕਿੱਥੋਂ ਭੇਜ ਦੇਣਗੇ?
ਪੋਤਰਿਆਂ ਨੇ ਤੇ ਭੇਜਣਾ ਹੀ ਆ। ਕੀ ਭੇਜਣਾ ਪੁੱਤਰਿਆਂ ਨੇ? ਝਾਈ ਨੂੰ ਭੁਲੇਖਾ ਹੀ ਆ। ਝਾਈ ਨੂੰ ਨਹੀਂ ਪਤਾ ਕਿ ਉਹ ਤੇ ਸਾਰਾ ਕੁਝ ਇੱਥੋਂ ਮੰਗਾਉਣ ਡਏ ਆ।
ਹਾਂ।
ਉਹ ਵਿਚਾਰੇ ਆਪ ਉੱਥੇ ਪਰੇਸ਼ਾਨ ਆ, ਤੰਗ ਆ। ਤੇ ਨਾਲੇ ਚਾਚੀ ਨੂੰ ਨਹੀਂ ਪਤਾ ਜਿਹੜੀ ਨਾਲ ਜਾ ਕੇ ਨਾਲ ਮੇਰੇ ਭੇਜਦੀ ਪੈਸੇ ਉਹਨਾਂ ਨੂੰ।
ਪਰ ਚਾਚੀ ਵੀ ਕਾਕਾ ਸਮਝਦੀ ਨਹੀਂ ਪਈ, ਕੀ ਕਰਾਂ? ਉਹ ਕਹਿੰਦੀ ਮੈਨੂੰ ਤੁਸੀਂ ਟੌਂਟਾ ਮਾਰ ਦਿਓ, ਮੇਰੇ ਬੱਚੇ ਬਾਹਰ ਭੇਜੇ।
ਮਾਰੀ ਜਾਓ ਟੋਟਾ, ਮੈਂ ਤੇ ਚੱਲਿਆ ਆਹ।
ਪੁੱਤ ਨੂੰ ਕੋਈ ਇੰਤਜ਼ਾਮ ਤੇ ਕਰਨਾ ਹੀ ਪੈਣਾ, ਕੀ ਕਰਨਾ ਈ? ਤੂੰ ਸਮਝਾ ਕੇ ਦੇਖ ਲੈ ਦਾਦੀ ਨੂੰ, ਪਰ ਉਹ ਨਹੀਂ ਸਮਝਣ ਨੂੰ ਤਿਆਰ।
ਵੇਖਣਾ ਵਾ ਮੰਮੀ, ਵੇਖਣਾ ਵਾ ਕੀ ਕਰਨਾ ਕੀ ਨਹੀਂ ਕਰਨਾ।
ਹਾਂ
ਮੈਂ ਤੇ ਅੱਗੇ ਉਹ ਹਸਪਤਾਲ ਵਾਲਿਆਂ ਕੋਲ ਟਾਈਮ ਲਿਆ ਵਾ, ਤੁਹਾਨੂੰ ਵੀ ਪਤਾ ਉਹਨਾਂ ਦਾ 50,000 ਰੁਪਈਆ ਹਲੇ ਦੇਣ ਵਾਲਾ ਵਾ।
ਹਾਂ ਹਾਂ
ਉਹ ਵੀ ਕਿਸੇ ਦੀ ਸਿਫਾਰਸ਼ ਕਰਾ ਕੇ ਤੇ ਟਾਈਮ ਲਿਆ ਵਾ ਕਿ ਤੁਹਾਨੂੰ ਕੋਈ ਨਹੀਂ 2 ਕੁ ਮਹੀਨਿਆਂ ਤੱਕ ਪੈਸੇ ਦਿੰਨੇ ਆ।
ਪੁੱਤ ਮੇਰੀ,
ਉਧਰੋਂ ਆ ਵਿਆਹ ਧਰਤਾ ਸੀ ਦਾਦੇ ਦਾ।
ਹਾਂ ਮੇਰੀ ਗੱਲ ਸੁਣ, ਕਰਜ਼ਾ ਨਾ ਚੁੱਕੀ ਕਿਤੋਂ। ਮੈਨੂੰ ਤੇ ਸਭ ਕੁਝ ਪਤਾ ਤੇਰੇ ਤੇ ਕਿੰਨੀਆਂ ਮੁਸੀਬਤਾਂ ਹੈ, ਕਿੰਨੀਆਂ ਜ਼ਿੰਮੇਵਾਰੀਆਂ ਤੇਰੇ ਤੇ, ਪਰ ਕਰਜ਼ਾ ਨਾ ਚੁੱਕੀ, ਮੈਂ ਤੈਨੂੰ ਦੱਸਾਂ।
ਹੋਰ ਕੀ ਕਰੂੰਗਾ, ਕੀ ਕਰੂੰਗਾ ਹੋਰ? ਕਰੂੰਗਾ ਕੀ? ਕਰਜ਼ਾ ਹੀ ਚੁੱਕੂੰਗਾ ਹੁਣ, ਕਿਸੇ ਕੋ ਫੜੂੰਗਾ ਤੇ ਫੇਰ ਹੀ ਕਰੂੰਗਾ, ਕਿਉਂਕਿ ਆ ਲਾਸਟ ਤੇ ਚੀਜ਼ ਰਹਿ ਗਈ ਆ ਭੋਗ। ਤੇ ਬਾਅਦ ਵਿੱਚ ਇਹਨਾਂ ਨੇ ਜੀਂਦਾ ਚਿਰ, ਜਿੰਨਾ ਚਿਰ ਆਪ ਜੀਂਦੇ ਰਹੇ ਤੇ ਜਾਂ ਜਿੰਨਾ ਚਿਰ ਮੈਂ ਜੀਂਦਾ ਰਿਹਾ, ਇਹਨਾਂ ਮੈਨੂੰ ਇਹੋ ਹੀ ਸੁਣਾਈ ਜਾਣਾ ਕਿ ਭਾਪੇ ਦਾ ਕੁਛ ਕੀਤਾ ਨਹੀਂ, ਕੀਤਾ ਨਹੀਂ, ਕੀਤਾ ਨਹੀਂ। ਤੇ ਹੁਣ ਕਰਜ਼ਾ ਨਾ ਚੁੱਕਾ ਤੇ ਕੀ ਕਰਾਂ? ਹੁਣ ਫੜਦਾ ਕਿਸੇ ਕੋ ਪੈਸੇ, ਹੋਰ ਕੀ ਆ।
ਧਿਆਨ ਰੱਖੀ ਆਪਣਾ ਪੁੱਤ।
ਹਾਂਜੀ ਹਾਂਜੀ।
ਝਾਈ ਸਮਝਣ ਨੂੰ ਨਹੀਂ ਤਿਆਰ, ਮੰਜੂ ਸਮਝਣ ਨੂੰ ਨਹੀਂ ਤਿਆਰ, ਮੁੰਡੇ ਤੇ ਬੋਝ ਪਾਈ ਜਾਂਦੇ ਪਾਈ ਜਾਂਦੇ, ਉਹ ਦਿਲ ਤੇ ਲਾ ਲੇਗਾ ਕੋਈ ਗੱਲ।
ਝਾਈ ਜੀ, ਭਾਬੀ ਜੀ,
ਹਾਏ, ਲੱਗਦਾ ਮੇਰੀ ਧੀ ਆ ਗਈ ਹੈ, ਮੈਂ ਜਾਵਾਂ ਭਲਾ।
ਪਤਾ ਨਹੀਂ ਕਿੱਥੇ ਚਲ ਗਈਆਂ, ਨਾ ਭਾਬੋ ਵੇਖਣ ਡਈ ਆ ਤੇ ਨਾ ਝਾਈ। ਉਹ ਝਾਈ ਜੀ ਕਿੱਥੇ ਚਲੇ ਗਏ? ਆ ਜਾ ਨੀ ਮਾਈ ਮੇਰੀਏ। ਹੈ ਕੀ ਗੱਲ, ਮੇਰੀ ਆਵਾਜ਼ ਇੰਨੀ ਹੌਲੀ ਆ ਕਿ ਜਿਹੜੀ ਮੇਰੀ ਮਾਂ ਨੂੰ ਸੁਣਾਈ ਨਹੀਂ ਦਿੰਦੀ?
ਨਹੀਂ ਨਹੀਂ, ਲੈ ਤੇਰੀ ਆਵਾਜ਼ ਤੇ ਮੈਨੂੰ ਸੁਣਾਈ ਦਿੱਤੀ ਤੇ ਮੈਂ ਫਟਾਫਟ ਭੱਜੀ ਆਈ ਆ। ਹਾਂ, ਆ ਭਾਬੋ ਨਹੀਂ ਇੱਥੇ ਕਿਤੇ ਹੋਣੀ ਹੈ ਕੋਈ ਕੰਮ।
ਤੇ ਭਾਬੋ ਨੀ ਕਿੱਥੇ ਆ? ਕੀ ਹੋਇਆ ਝਾਈ ਜੀ, ਕੀ ਵੇਖਣ ਡੇ ਜੇ? ਬਹਿਣ ਵਾਸਤੇ ਨਹੀਂ ਕਹਿਣਾ ਆਪਣੀ ਧੀ ਨੂੰ?
ਨਹੀਂ ਤੈਨੂੰ ਕੋਈ ਸ਼ਰਮ ਹੈਗੀ ਕਿ ਨਹੀਂ ਹੈਗੀ? 4 ਦਿਨ ਹੋਏ ਨੀ ਤੇਰੇ ਪਿਓ ਮਰੇ ਨੂੰ ਤੇ ਆਖੀ ਸੁਰਖੀਆਂ ਬਿੰਦੀਆਂ ਲਾ ਕੇ ਤੇ ਆ ਗਈ ਐ। ਤੈਨੂੰ ਕੁਛ ਪਤਾ ਲੱਗਦਾ? ਹਜੇ ਭੋਗ ਦਾ ਕਰ ਤੇ ਨਾ ਲਾ।
ਝਾਈ ਜੀ, ਇੰਨਾ ਨਾਰਾਜ਼ ਕਿਉਂ ਹੁੰਦੇ ਜੇ? ਫਿਰ ਕੀ ਹੋਇਆ ਮੈਂ ਲਾਇਆ ਤਾਂ?
ਨਹੀਂ ਧੀਏ, ਨਹੀਂ ਚੰਗਾ ਲੱਗਦਾ। ਲੋਕੀ ਕੀ ਕਹਿਣਗੇ ਕਿ ਪਿਓ ਮਰਿਆ ਤੇ ਇਹ ਵੇਖ ਜੇ ਸੁਰਖੀਆਂ ਬਿੰਦੀਆਂ।
ਝਾਈ ਜੀ, ਮੈਂ ਤਾਂ ਆਪਣੇ ਘਰੋਂ ਆਈ ਆ।
ਭਾਵੇਂ ਤੂੰ ਭਾਵੇਂ ਲੱਖ ਭਾਵੇਂ ਆਪਣੇ ਕੋਲ, ਕੋਈ ਰਸਤੇ ਵਿੱਚ ਕੋਈ ਵੇਖ ਹੀ ਲੈਂਦਾ ਜਾਂ ਕੋਈ ਮਿਲ ਹੀ ਜਾਂਦਾ ਵੇ ਤੇ ਉਹਨਾਂ ਨੇ ਕਹਿਣਾ ਕਿ ਇਹਨੂੰ ਇੰਨਾ ਚਾਅ ਚੜਿਆ ਹੋਇਆ ਵਾ ਵੀ ਸੁਰਖੀਆਂ ਬਿੰਦੀਆਂ ਲਾਈਆਂ ਹੋਈਆਂ ਈ। ਨਹੀਂ, ਮੈਨੂੰ ਪਹਿਲਾਂ ਇਹ ਦੱਸ, ਤੂੰ ਕਿਤੇ ਖੁੱਡ ਵਿੱਚੋਂ ਆਈ ਹੈ ਕਿ ਸੁਰੰਗ ਵਿੱਚੋਂ ਆਈ ਹੈ?
ਮਤਲਬ?
ਜੇ ਤੈਨੂੰ ਰਸਤੇ ਵਿੱਚ ਜਾਂ ਗਲੀ ਗੁਆਂਢ ਤੈਨੂੰ ਕੋਈ ਮਿਲ ਜਾਵੇ ਤੇ ਕੋਈ ਕੀ ਕਵੇ? ਪਿਓ ਮਰੇ ਨੂੰ ਹੋਏ 4 ਦਿਨ ਨਹੀਂ ਹੋਏ ਤੇ ਆ ਤੂੰ ਸੁਰਖੀਆਂ ਬਿੰਦੀਆਂ ਲਾ ਕੇ ਤੇ ਆ ਗਈ ਹੈ। ਤੈਨੂੰ ਸ਼ਰਮ ਨਹੀਂ ਆਉਂਦੀ? ਆਪ ਹੀ ਤੂੰ ਸੋਚ, ਸਿਆਣੀ ਬਿਆਣੀ ਤੂੰ ਹੈਗੀ ਹੈ। ਨਹੀਂ ਤੇਰਾ ਧੂਲਾ ਝਾਟਾ ਹੈ ਤੇਰੇ ਸਿਰ ਤੇ ਆ ਗਿਆ, ਤੈਨੂੰ ਇੰਨਾ ਵੀ ਨਹੀਂ ਪਤਾ ਲੱਗਦਾ ਕਿ ਮੈਂ ਬਣ ਕੇ ਕੀ ਚੱਲੀ ਆ। ਤੈਨੂੰ ਕਮ ਸੇ ਕਮ ਕੋਈ ਸ਼ਰਮ ਚਾਹੀਦੀ ਹੈ। ਪਿਓ ਤੇਰਾ ਮਰਿਆ ਵੇ।
ਫਿਰ ਕੀ ਹੋਇਆ ਜੇ ਲਾ ਕੇ ਆਈ ਆ ਤਾਂ?
ਤੂੰ ਕਹਿੰਦੀ ਹੈ ਨਾ ਫੇਰ ਕੀ ਹੋ ਗਿਆ ਹੈ, ਤੇ ਦੁਨੀਆ ਜਿਹੜੀਆਂ ਗੱਲਾਂ ਕਰਨ ਦਾਤਰੇ ਦੰਦੇ ਇੱਕ ਪਾਸੇ ਤੇ ਦੁਨੀਆ ਦੇ ਦੋ ਦੋ ਪਾਸੇ। ਲੋਕਾਂ ਨੇ ਪਤਾ ਕੀ ਕਹਿਣਾ ਵੇ? ਲੋਕਾਂ ਨੇ ਕਹਿਣਾ ਵੇਖ ਆ ਧੀ ਹੋ।
ਅੱਛਾ।
ਸ਼ਾਂਤ ਹੋ, ਸ਼ਾਂਤ ਹੋ।
ਕੋਈ ਗੱਲ ਨਹੀਂ ਭਾਬੀ, ਚੁੱਪ ਕੀਤੀ ਰਹਿ ਤੂੰ। ਅੱਛਾ, ਤੈਨੂੰ ਮੇਰੀ ਬਿੰਦੀ ਸੁਰਖੀ ਵਿਖ ਗਈ ਆ।
ਹਾਂ।
ਸਹੀ ਕਹਿੰਦੇ ਪਏ ਝਾਈ ਜੀ, ਤੁਸੀਂ ਤੇ ਆਉਂ ਅਜੇ ਤੇ ਕਿਤੇ ਵਿਆਹ ਚੱਲੇ ਹੁੰਦੇ ਹੋ। ਸਾਨੂੰ ਲੋਕੀ ਕੀ ਕਹਿਣਗੇ, ਗਲੀ ਗੁਆਂਢ ਕੀ ਕਹੇਗਾ?
ਬਸ ਇਹੋ ਜਿਹੀਆਂ ਦਾ ਤੁਹਾਨੂੰ ਹੈਗਾ ਹੈ ਕਿ ਮੈਂ ਸੁਰਖੀ ਬਿੰਦੀ ਲਾ ਕੇ ਆਈ ਆ ਕਿ ਗਲੀ ਮਹੱਲੇ ਵਾਲੇ ਕੀ ਕਹਿਣਗੇ, ਸਮਾਜ ਸਾਡਾ ਕੀ ਕਹੂਗਾ। ਤੁਸੀਂ ਕੀ ਕਹਿਣ ਡਏ ਜੇ ਕਿ ਤੈਨੂੰ ਸ਼ਰਮ ਨਹੀਂ ਆਂਦੀ? ਮੈਨੂੰ ਸ਼ਰਮ ਆਂਦੀ ਆ ਕਿ ਮੇਰਾ ਪਿਓ ਮਰਿਆ ਤੇ ਮੈਂ ਇਹ ਕੀ ਬਣ ਕੇ ਚੱਲੀ, ਤੇ ਤੁਹਾਨੂੰ ਕਿਸੇ ਨੂੰ ਸ਼ਰਮ ਆਂਦੀ ਆ?
ਨੀ ਕਿਹੜੀ ਗੱਲ ਸ਼ਰਮ ਆਵੇ ਸਾਨੂੰ?
ਤੁਹਾਨੂੰ ਕਿਸੇ ਨੂੰ ਦੁੱਖ ਹੈਗਾ ਕਿ ਪਿਓ ਸਾਡਾ ਮਰਿਆ ਹੈ?
ਹਾਂ।
ਦੱਸੋ ਮੈਨੂੰ।
ਤੇ ਹੋਰ ਕਿਸ ਤਰ੍ਹਾਂ ਦੁੱਖ ਹੋਣਾ, ਤੁਸੀਂ ਦੱਸੋ? ਸਾਨੂੰ ਦੁੱਖ ਨਹੀਂ ਹੈਗਾ? ਅਸੀਂ ਹੁਣ ਲੋਕਾਂ ਨੂੰ ਸੁਣਾਈਏ, ਢੰਡੋਰਾ ਪਾਈਏ, ਢੋਲ ਵਜਾਈਏ?
ਤੁਸੀਂ ਤਾਂ ਜਸ਼ਨ ਮਨਾਉਣ ਡੇ ਜੇ।
ਕਾਹਦੇ ਜਸ਼ਨ?
ਭਾਬੀ ਚੁੱਪ ਕਰ।
ਕਾਹਦੇ ਚੁੱਪ ਕਰ? ਤੁਸੀਂ ਆਂਦੇ ਘੋੜੇ ਸਵਾਰ ਵਕਰ ਬੋਲਣ ਲੱਗ ਪਏ ਹੋ।
ਜਸਵੀਰ, ਹੋਲੀ ਹੋਲੀ ਹੋਲੀ, ਬੈਠ ਕੇ ਗੱਲ ਕਰ, ਬੈਠ ਕੇ ਚਾਹੇ ਚਾਹੀਦਾ ਆਰਾਮ ਨਾਲ ਗੱਲ ਕਰ।
ਕਾਹਦਾ ਹੋਲੀ ਬੋਲਾਂ ਭਾਬੀ? ਕੋਈ ਬਹਿ ਕੇ ਨਹੀਂ ਗੱਲ ਕਰਨੀ। ਮੇਰਾ ਤੁਹਾਡੇ ਨਾਲ ਗੱਲ ਕਰਨ ਦਾ ਕੋਈ ਮਤਲਬ ਨਹੀਂ ਹੈਗਾ, ਨਾ ਤੁਸੀਂ ਬੋਲਣਾ ਤੇ ਨਾ ਭਾਬੋ ਤੂੰ ਬੋਲਣਾ। ਮੇਰਾ ਸਿਰਫ ਮਾਂ ਨਾਲ ਗੱਲ ਹੈ। ਝਾਈ, ਤੂੰ ਮੈਨੂੰ ਕਿਹਾ ਨਾ, ਮੈਨੂੰ ਇਹ ਦੱਸ ਕਿ ਤੇਰਾ ਤਾਂ ਘਰ ਵਾਲਾ ਸੀ ਨਾ, ਤੈਨੂੰ ਕਿੰਨਾ ਕੁ ਦੁੱਖ ਆ?
ਹਾਂ। ਆਹੋ। ਲੈ ਇਹ ਦੁੱਖ ਮੈਨੂੰ ਕਿਉਂ ਨਹੀਂ ਦੁੱਖ?
ਨਾ ਝਾਈ।
ਤੂੰ ਮੇਰਾ ਅੰਦਰ ਫੋਲ ਕੇ ਵੇਖਿਆ ਕਿੰਨਾ ਕੁ ਮੈਨੂੰ ਦੁੱਖ ਹੈਗਾ ਵੇ?
ਨਾ ਝਾਈ। ਝਾਈ, ਜੇ ਤੈਨੂੰ ਦੁੱਖ ਹੁੰਦਾ ਨਾ ਤੇ ਕਦੀ ਤੂੰ ਇਹ ਨਾ ਕਹਿੰਦੀ ਕਿ ਰਿਜ਼ੋਰਟ ਕਰੋ, ਪੈਲਸ ਕਰੋ, ਮੈਂ ਲੋਕਾਂ ਨੂੰ ਦੱਸਣਾ ਕਿ 500-700 ਬੰਦਾ ਆਣਾ ਚਾਹੀਦਾ, 6-6 ਤਰ੍ਹਾਂ ਦੇ ਪਕਵਾਨ ਲੱਗਣੇ ਚਾਹੀਦੇ ਆ, 4-4 ਤਰ੍ਹਾਂ ਦਾ ਮਿੱਠਾ ਲੱਗਣਾ ਚਾਹੀਦਾ, ਲੋਕਾਂ ਨੂੰ ਪਤਾ ਲੱਗੇ ਕਿ ਇਹਨਾਂ ਦਾ ਪਾਪਾ ਇਸ ਦੁਨੀਆ ਛੱਡ ਕੇ ਚਲੇ ਗਿਆ। ਇੱਕ ਵਾਰੀ ਵੀ ਸੋਚਿਆ ਝਾਈ, ਜੇ ਬੱਚੇ ਕਹਿੰਦੇ ਨਾ ਤੇ ਤੂੰ ਉਹਨਾਂ ਨੂੰ ਰੋਕਦੀ, ਤੂੰ ਉਹਨਾਂ ਨੂੰ ਮਨਾ ਕਰਦੀ ਕਿ ਨਹੀਂ ਬੱਚਿਓ, ਮੇਰਾ ਜੀਵਨ ਸਾਥੀ ਚਲੇ ਗਿਆ ਹੈ, ਤੂੰ ਤਾਂ ਲੋਕਾਂ ਨੂੰ ਖੁਸ਼ ਕਰਨ 'ਚ ਲੱਗੀ ਰਹੀ ਆ।
ਨਹੀਂ, ਲੋਕਾਂ ਨੂੰ ਖੁਸ਼ ਨਹੀਂ ਕਰਨਾ? ਜਿਹੜੇ ਰੀਤੀ ਰਿਵਾਜ ਬਣੇ ਉਹ ਤੇ ਕਰਨੇ ਹੀ ਪੈਣੇ ਨੇ।
ਬਿਲਕੁਲ ਝਾਈ, ਸਹੀ ਗੱਲ ਆ। ਲੋਕਾਂ ਨੂੰ ਖੁਸ਼ ਕਰ ਤੂੰ, ਆਪਣਾ ਘਰ ਦੇ ਨਾ ਵੇਖੀ, ਇਹ ਨਾ ਵੇਖੀ ਕਿ ਘਰ ਕਿਸ ਤਰ੍ਹਾਂ ਚੱਲਣ ਡਿਆ ਆ, ਘਰ ਸਾਡਾ ਗਹਿਣੇ ਪਿਆ ਹੋਇਆ। ਭਾਬੀ, ਤੇਰਾ ਮੁੰਡਾ ਹਜੇ ਤੱਕ ਤੇ ਕੋਈ ਕੰਮ ਨਹੀਂ ਕਰਦਾ, ਉੱਥੇ ਸੈੱਟ ਨਹੀਂ ਹੋਇਆ। ਗੋਲਡੀ ਕਿਸ ਤਰ੍ਹਾਂ ਨੂੰ ਪੈਸੇ ਭੇਜਦਾ, ਤੈਨੂੰ ਇੱਕ ਵਾਰੀ ਪਤਾ ਹੈ? ਤੂੰ ਉਹਨੂੰ ਬਹਿ ਕੇ ਪੁੱਛਿਆ? ਤੁਸੀਂ ਤਾਂ ਪੋਲੇ ਜੇ ਮੂੰਹ ਹਿਲਾ ਰੰਦੀਆਂ ਜੇ ਕਿ ਉੱਥੇ ਇੰਨੇ ਪੈਸੇ ਚਾਹੀਦੇ ਆ, ਰੋਣ ਡਿਆ ਮੁੰਡਾ ਮੇਰਾ, ਉਹਨੇ ਪੈਸੇ ਭੇਜੇ। ਪਾਪਾ ਹਸਪਤਾਲ ਦਾਖਲ ਰਿਹਾ, ਕਿੱਥੋਂ ਉਹਨੇ ਪ੍ਰਬੰਧ ਕੀਤਾ, ਕਿੱਥੋਂ ਨਹੀਂ ਉਹਨੇ ਪ੍ਰਬੰਧ ਕੀਤਾ, ਇੱਕ ਵਾਰ ਵੀ ਤੁਸੀਂ ਪੁੱਛਿਆ? ਤੁਸੀਂ ਤਾਂ ਉਹਦੇ ਸਿਰ ਤੇ ਜ਼ਿੰਮੇਵਾਰੀਆਂ ਦਾ ਪਹਾੜ ਸੁੱਟਿਆ ਹੋਇਆ। ਕਿਸੇ ਨੇ ਵੀ ਘਰ ਦੇ ਇੱਕ ਮੈਂਬਰ ਨੇ ਵੀ ਉਹਦਾ ਬੋਝ ਘਟਾਇਆ? ਝਾਈ ਜੀ, ਇਹਨਾਂ ਦੀ ਗੱਲ ਛੱਡੋ ਪਰਾਂ, ਤੁਸੀਂ ਤਾਂ ਇਸ ਘਰ ਦੀ ਜੜ ਜੇ ਨਾ। ਜਿੰਨਾ ਚਿਰ ਝਾਈ ਜੀ ਜੜ ਮਜ਼ਬੂਤ ਨਾ ਨਾ ਹੋਵੇ, ਉਹ ਤਾਂ ਦਰਖਤ ਅੱਜ ਵੀ ਡਿੱਗਾ ਤੇ ਕੱਲ ਵੀ ਡਿੱਗਾ। ਮੇਰੇ ਕਹਿਣ ਦਾ ਭਾਵ ਆ ਕਿ ਕਰਜ਼ੇ 'ਚ ਹੀ ਬੰਦਾ ਡੁੱਬ ਜਾਂਦਾ ਹੈ। ਝਾਈ ਜੀ, ਮੇਰੀ ਗੱਲ ਸੁਣੋ, ਜੇ ਤੁਸੀਂ ਸਿਆਣੇ ਹੁੰਦੇ ਨਾ, ਤੁਸੀਂ ਪਤਾ ਕੀ ਕਹਿਣਾ ਸੀ? ਪੁੱਤਰ, ਮੇਰੀ ਗੱਲ ਸੁਣ, ਕਰਜ਼ਾ ਨਾ ਚੁੱਕ, ਇੱਕ ਦਾਲ ਫੁਲਕਾ ਬਣਾ ਲੈਨੇ ਆਂ। ਲੋਕਾਂ ਨੂੰ ਖੁਸ਼ ਕਰਨਾ, ਲੋਕਾਂ ਨੂੰ ਕਹੋ ਕਿ ਤੁਹਾਡਾ ਪੁੱਤ ਇੰਨਾ ਕਰਜ਼ਾਈ ਹੈਗਾ, ਉਹਦਾ ਕਰਜ਼ਾ ਲਾਹ ਦੇਣ। ਦੱਸੋ ਝਾਈ ਜੀ।
ਇਹ ਗੱਲ ਤੇ ਮੈਂ ਸੋਚੀ ਹੋਣੀ, ਮੈਂ ਤੇ ਲੋਕਾਂ ਨੂੰ ਖੁਸ਼ ਕਰਨ ਦੇ ਵਿੱਚ ਹੀ ਲੱਗੀ ਰਹੀ ਆ। ਆ ਤੂੰ ਜੋ ਗੱਲ ਕਹਿਣ ਡਈ ਹੈ ਨਾ, ਸਹੀ ਕਹਿਣ ਡਈ ਹੈ। ਆ ਦਾਲ ਫੁਲਕਾ ਹੀ ਸਹੀ ਰਹਿਣਾ ਸੀ।
ਸਹੀ ਗੱਲ ਹੈ ਦੀਦੀ, ਮੈਂ ਤੇ ਐਵੇਂ ਲੱਗੀ ਰਹੀ।
ਜਸਵੀਰ, ਤੂੰ ਮੇਰੇ ਪੁੱਤਰ ਦਾ ਦੁੱਖ ਸਮਝਿਆ, ਸ਼ਾਬਾਸ਼ ਸ਼ਾਬਾਸ਼। ਉਹ ਤੇ ਆਪ ਬਹੁਤ ਪਰੇਸ਼ਾਨ ਹੈ, ਮੈਂ ਕਿੱਥੋਂ ਕਰਾਂ, ਮੈਂ ਫੇਰ ਕਰਜ਼ਾ ਚੁੱਕਾਂ।
ਭਾਬੀ, ਇਹ ਤਾਂ ਸਾਡੇ ਸਮਾਜ 'ਚ ਇੱਕ ਵਿਖਾਵਾ ਬਣ ਚੁੱਕਿਆ, ਸਟੇਟਸ ਸਿੰਬਲ ਬਣ ਚੁੱਕਾ ਹੈਗਾ ਕਿ ਬਸ ਭਾਵੇਂ ਕਰਜ਼ਾ ਚੁੱਕ ਕੇ ਕਰੀਏ, ਕਿਤੋਂ ਵੀ ਕਰੀਏ।
ਦਿਖਾਵਾ ਹੋ ਗਿਆ।
ਕੋਈ ਕਰਜ਼ਾ ਚੁੱਕ ਕੇ ਕਰਦਾ ਹੈ, ਕੋਈ ਆਪਣੀ ਆਕੜ ਦੇ ਮਾਰੇ ਕਰਦਾ ਹੈ, ਕੋਈ ਇਹ ਗੱਲ ਕਹਿੰਦਾ ਹੈ ਕਿ ਰਿਸ਼ਤੇਦਾਰਾਂ 'ਚ, ਭੈਣ ਭਰਾਵਾਂ 'ਚ ਪਤਾ ਲੱਗਣਾ ਚਾਹੀਦਾ ਹੈ ਕਿ ਭੋਗ ਕੀਤਾ, ਇਹਨੇ ਕਮਾਈ ਕੀਤੀ ਹੈ, ਤੇ ਇੰਨਾ ਨਹੀਂ ਪਤਾ
ਸ਼ਾਨ ਪਤਾ ਲੱਗਣਾ ਚਾਹੀਦਾ ਕਿ ਕਮਾਈ ਇਹਨਾਂ ਵਾਸਤੇ, ਇਹ ਚੀਜ਼ਾਂ ਵਾਸਤੇ ਥੋੜੀ ਹੈ।
ਭਾਬੀ, ਇਹ ਗੱਲ ਨਹੀਂ ਹੈਗੀ। ਗੱਲ ਇਹ ਆ ਕਿ ਸਾਨੂੰ ਦੁੱਖ ਕਾਹਦਾ ਹੈ? ਆਪਾਂ ਦੁੱਖ ਵੱਲ ਤੇ ਗਏ ਨਹੀਂ, ਆਪਾਂ ਤਾਂ ਗਏ ਆ ਸੁੱਖ ਵੱਲ, ਕਿ ਉਹ ਦਿਖਾਵੇ ਵੱਲ ਗਏ ਆ ਕਿ ਉੱਥੇ ਟੌਰ ਹੋਣਾ ਚਾਹੀਦਾ ਸਾਡਾ ਕਿ ਆਪਾਂ ਭੋਗ ਕੀਤਾ ਪਾਪੇ ਦਾ।
ਦਿਖਾਵੇ।
ਐਸੇ ਤਰ੍ਹਾਂ ਹੀ ਬੜੀ ਦੁਨੀਆ ਇਸ ਤਰ੍ਹਾਂ ਕਰਦੀ ਆ।
ਤੁਸੀਂ ਦੱਸੋ ਜੀ, ਜਿਹੜੀਆਂ ਗੱਲਾਂ ਮੈਂ ਕਹੀਆਂ ਉਹ ਸਹੀ ਆ? ਜੇ ਸਹੀ ਹੋਈ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ। ਬੜੀ ਦੁਨੀਆ ਇਸ ਤਰ੍ਹਾਂ ਕਰਦੀ ਆ। ਇਹਦੇ 'ਚ ਤੇ ਸਿਰਫ ਆਪਾਂ ਕਰਜ਼ੇ ਦੀ ਇੱਕ ਸਟੋਰੀ ਲਈ ਗਈ ਹੈ ਨਾ। ਕਈ ਲੋਕ ਕੀ ਕਰਦੇ ਨੇ, ਭਾਵੇਂ ਉਹਨਾਂ ਕੋਲ ਸਭ ਕੁਝ ਹੁੰਦਾ, ਫਿਰ ਵੀ ਟੌਰ ਨਾ ਕਰਦੇ ਨੇ ਕਿ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਭਾਪੇ ਦੀ ਝਾਈ ਦੀ, ਕਿਸੇ ਦੀ ਵੀ ਮਰਗ ਦੀ ਰੋਟੀ ਕੀਤੀ ਆ।
ਹੋਰ ਨਾ ਕਿਸੇ ਦਾ ਵੀ
ਪਰ ਨਹੀਂ ਜੀ, ਇਹ ਦੁੱਖ ਥੋੜਾ ਹੋਇਆ, ਤੁਸੀਂ ਤਾਂ ਦੁਨੀਆ ਨੂੰ ਖੁਸ਼ ਕੀਤਾ।
ਦੁਨੀਆ।
ਤੁਸੀਂ ਉਸ ਦੁੱਖ ਵਿੱਚ ਉਹ ਮਤਲਬ ਉਸ ਸਟੇਟਸ ਵਿੱਚ ਭੁੱਲ ਹੀ ਗਏ ਕਿ ਸਾਨੂੰ ਕਿਸੇ ਚੀਜ਼ ਦਾ ਦੁੱਖ ਆ, ਸਾਡੇ ਕੋਲ ਕੋਈ ਬੰਦਾ ਵਿਛੜ ਗਿਆ, ਉਹਦੀ ਘਾਟ ਕੀ ਆਪਾਂ ਲੋਕਾਂ ਨੂੰ ਖੁਸ਼ ਕਰਕੇ ਕਰ ਸਕਦੇ ਆ। ਪੁਰਾਣੇ ਸਮੇਂ ਵਿੱਚ ਭੈਣ ਜੀ ਆਪਾਂ ਵਹਿੰਦੇ ਰਹੇ ਆ, ਆਪਾਂ ਵੀ ਚਲੋ ਛੋਟੇ ਹੁੰਦੇ ਆਪਣੇ ਮਤਲਬ ਦਾਲ ਫੁਲਕਾ ਸਬਜ਼ੀ ਹੁੰਦੀ ਸੀ,
ਦਾਲ ਫੁਲਕਾ ਤੇ ਸਬਜ਼ੀ ਬਸ।
ਤੇ ਫੇਰ ਆਪਾਂ ਕਹਿ ਦਿੰਦੇ ਆ ਕਿ ਰੋਟੀ ਤੇ ਇੰਨਾ ਖਰਚਾ ਲੱਗ ਗਿਆ।
ਨਾ ਬਸ ਬਸ ਕਰਜ਼ਾ ਚੜਾ ਕੇ ਕਰੀਦਾ।
ਇਹ ਤੁਸੀਂ ਵੇਖੋ ਅੱਜ ਕੱਲ ਵਿਆਹਾਂ ਦੀ ਰੋਟੀ 'ਚ ਤੇ ਮਰਗ ਦੀ ਰੋਟੀ ਵਿੱਚ
ਮਰਦਾਂ ਦੀ ਰੋਟੀ 'ਚ ਕੋਈ ਫਰਕ ਨਹੀਂ।
ਕੋਈ ਫਰਕ ਨਹੀਂ।
ਕੋਈ ਫਰਕ ਨਹੀਂ ਹੈਗਾ। ਤੇ ਫਰਕ ਲੋਕਾਂ ਨੇ ਨਹੀਂ ਕੀਤਾ, ਤੁਹਾਡੇ ਘਰ ਤੋਂ ਸ਼ੁਰੂਆਤ ਹੋਈ ਆ।
ਅਸੀਂ ਆਪ ਹੀ ਕੀਤੀ ਹੈ।
ਕਿਸੇ ਦਾ ਮੂੰਹ ਲਾਲ ਵੇਖ ਕੇ ਆਪਣਾ ਮੂੰਹ ਕਦੀ ਲਾਲ ਨਾ ਕਰੋ ਜੀ। ਜੋ ਵੀ ਹੈ ਨਾ ਸਿੰਪਲ ਸੋਬਰ, ਦੁੱਖ ਹੋਵੇ। ਦੁੱਖ ਕਾਹਦਾ ਹੁੰਦਾ? ਅੱਜ ਕੱਲ੍ਹ ਤੇ ਭੈਣ ਜੀ ਸਟੇਟਸ ਬਣ ਗਿਆ ਹੈਗਾ ਕਿ ਡਰੈਸ ਕੋਡ ਵੀ ਭੋਗ ਤੇ
ਬਸ ਬਸ
ਹਾਂ, ਉਹ ਵੀ
ਰੱਖੇ ਗਏ ਆ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ।
ਦੁੱਖ ਕਾਹਦਾ ਹੈਗਾ?
ਕੋਈ ਦੁੱਖ ਨਹੀਂ।
ਪਹਿਲਾਂ ਆਪਾਂ ਵੇਂਹਦੇ ਰਹੇ, ਸਾਡੀ ਦਾਦੀ ਜੀ ਦਾਦਾ ਜੀ ਮਰੇ ਗਏ, ਪੂਰੇ ਹੋ ਗਏ ਸੀ ਨਾ ਜਦੋਂ, ਝਾਈ ਜੀ ਤੁਹਾਨੂੰ ਤਾਂ ਚਲੋ ਪਤਾ ਹੋਏਗਾ, ਤੇ ਮਤਲਬ ਸਵਾ ਸਵਾ ਸਾਲ ਚਿੱਟੀਆਂ ਚੁੰਨੀਆਂ ਨਹੀਂ ਸੀ ਲਾਂਦੀਆਂ।
ਹੁਣ ਸਵਾ ਦਿਨ ਨਹੀਂ ਲਿੱਤੀ ਜਾਂਦੀ।
ਹਾਂ।
ਤੇ ਚਲੋ ਜੀ, ਇਹ ਗੱਲਾਂ ਤੇ ਬੜੀਆਂ ਵੱਡੀਆਂ ਹੋ ਜਾਣਗੀਆਂ।
ਹਾਂ, ਅਫਸੋਸ ਕਰਨ ਆਏ, ਬਸ ਹੱਥਾਂ 'ਤੇ ਪ੍ਰਸ਼ਾਦ ਲਓ, ਅਰਦਾਸ ਸ਼ਾਮਲ ਹੋਵੋ, ਬਸ ਇੰਨਾ ਹੀ ਹੋਣਾ ਚਾਹੀਦਾ।
ਹਾਂਜੀ, ਇਸ ਤੁਹਾਨੂੰ ਸਟੋਰੀ ਜਿਹੜੀ ਆ ਪੁਸ਼ਪਿੰਦਰ ਭੈਣ ਜੀ ਨੇ ਦਿੱਤੀ ਸੀ, ਜਿਹੜੀ ਅੱਜ ਦੀ ਸਟੋਰੀ ਆ, ਇਹ ਰੀਅਲ ਸਟੋਰੀ ਆ।
ਹਾਂ।
ਇਹਨਾਂ ਨੂੰ ਕਿਸੇ ਸਬਸਕ੍ਰਾਈਬਰ ਨੇ ਦੱਸੀ ਸੀ, ਕੋਈ ਮਿਲਿਆ ਸੀ। ਤੇ ਭੈਣ ਜੀ ਇਹਦੇ ਬਾਰੇ ਪੂਰਾ ਤੁਸੀਂ ਦੱਸੋ, ਚਾਨਣਾ ਪਾਓ।
ਹਾਂਜੀ, ਉਹ ਸਬਸਕ੍ਰਾਈਬਰ ਮੈਨੂੰ ਮਿਲੇ ਜੇ, ਉਹਨਾਂ ਦਾ ਫੋਨ ਵੀ ਆਇਆ ਮੈਨੂੰ, ਤੇ ਉਹ ਕਹਿੰਦੇ ਇਸ ਤਰ੍ਹਾਂ ਕਰੋ, ਸਾਡੇ ਕੋਲ ਉਹਨਾਂ ਦਾ ਰੋਣਾ ਨਹੀਂ ਦੇਖਿਆ ਗਿਆ ਕਿ ਮੇਰੇ ਬੱਚੇ ਬਾਹਰ ਹੈ, ਇੱਕ ਫੈਮਿਲੀ ਸੀ, ਉਹਨਾਂ ਦੇ ਬੱਚੇ ਬਾਹਰ, ਮੇਰੇ ਬੱਚਿਆਂ ਨੇ ਕੁਛ ਨਹੀਂ ਭੇਜਿਆ ਤੇ ਮੈਂ ਕਰਜ਼ਾ ਚੁੱਕ ਕੇ ਸਾਰਾ ਕੁਛ ਕੀਤਾ। ਤੇ ਇੱਕ ਕਹਿੰਦੇ ਆ ਵੀ ਮੇਰਾ ਬੱਚਾ ਹੈ ਹੀ ਕੋਈ ਨਹੀਂ, ਮੇਰਾ ਬੱਚਾ ਹੈ ਤੇ ਮੈਂ ਕਿੱਥੋਂ ਕਰਾਂ, ਆਦਮੀ ਮੇਰਾ ਚਲਾ ਗਿਆ, ਮੈਂ ਵੀ ਕਰਜ਼ਾ ਚੁੱਕਿਆ ਕੁਛ ਕੀਤਾ। ਇਹ ਬੰਦ ਕਰਾਓ ਤੁਸੀਂ। ਬਹੁਤੀ ਗੱਲ ਹੈ, ਗਰਮੀ ਆ, ਉਹਦੇ ਵਿੱਚ ਵੱਧ ਤੋਂ ਵੱਧ ਕੋਲਡ ਡਰਿੰਕ ਰੱਖ ਦਿਓ, ਜੇ ਸਰਦੀ ਹੈ ਤੇ ਚਲੋ ਜੀ ਕੌਫੀ ਮਸ਼ੀਨ ਇੱਕ ਲਾ ਦਿਓ ਤੇ ਚਲੋ ਬਸ ਅਰਦਾਸ ਕਰੋ ਤੇ ਹੱਥਾਂ 'ਤੇ ਪ੍ਰਸ਼ਾਦ ਦਿਓ,
ਕੜਾਹ ਪ੍ਰਸ਼ਾਦ ਦੋ ਤੇ ਜਾਂ ਜੋ ਉਹਨਾਂ ਕੋ ਸਰਿਆ।
ਜੋ ਸਰਿਆ
ਸਾਰੇ ਪੁੱਜ।
ਤੇ
ਬਸ ਉਹੀ। ਇਹ ਰੋਟੀਆਂ ਦਾ ਸਿਲਸਿਲਾ ਬੰਦ ਕਰੋ।
ਮੈਂ ਇਹ ਚੀਜ਼ ਚਾਹੁੰਦੀ ਆ ਕਿ ਜਿੰਨੇ ਵੀ ਸਾਰੇ YouTube ਸਾਡੀ ਫੈਮਿਲੀ ਆ, ਕਿ ਜਿਨ੍ਹਾਂ ਨੇ ਭੈਣ ਜੀ ਸਾਨੂੰ ਸਟੋਰੀ ਦਿੱਤੀ ਆ, ਸਾਰੇ ਜਾਣੇ ਉਹਨਾਂ ਦੇ ਮੈਸੇਜ ਰਾਹੀਂ ਉਹਨਾਂ ਦਾ ਧੰਨਵਾਦ ਜ਼ਰੂਰ ਕਰਿਓ ਕਿ ਉਹਨਾਂ ਨੇ ਇਹ ਜਿਹੜੀ ਉਹਨਾਂ ਦੇ ਨਾਲ ਘਟਨਾ ਹੋਈ ਆ, ਸਾਨੂੰ ਉਹਨਾਂ ਨੇ ਦੁਨੀਆ ਦੇ ਅੱਗੇ ਲਿਆਉਣ ਦੀ ਗੱਲ ਕੀਤੀ ਆ।
ਹਾਂ। ਹਾਂ।
ਠੀਕ ਹੈ ਭੈਣ ਜੀ?
ਹਾਂਜੀ।
ਨਾ ਤੁਸੀਂ ਉਹਨਾਂ ਨੂੰ ਦੱਸਣਾ ਕਿ ਨਹੀਂ ਦੱਸਣਾ?
ਹਾਂ, ਨਹੀਂ ਦੱਸਣਾ, ਨਾ ਕੀ ਦੱਸਣਾ, ਰਹਿਣ ਦਿਓ। ਕਹਿੰਦੇ ਮੇਰੀ ਵੈਸੇ ਦਰਾਣੀ ਉਹਦੀ ਫਰੈਂਡ ਹੈ ਅੱਗੋਂ, ਉਹ ਕਹਿੰਦੇ ਹਾਂ ਮੇਰੀ ਦਰਾਣੀ ਕਸ਼ਮੀਰ ਹੈ, ਵੀ ਤੁਹਾਨੂੰ ਪਤਾ ਮੈਂ ਜਾਂਦੀ ਹੁੰਦੀ ਹਾਂ, ਉਹਨਾਂ ਦੀ ਫਰੈਂਡ ਹੈ।
ਅੱਛਾ ਦਰਾਣੀ। ਹਾਂਜੀ ਹਾਂਜੀ ਹਾਂਜੀ।
ਕਹਿੰਦੇ ਮੇਰੇ ਕੋਲ ਰੋਣਾ ਨਹੀਂ ਦੇਖਿਆ ਗਿਆ ਦੋਨਾਂ ਪਰਿਵਾਰਾਂ ਦਾ, ਤੇ ਕਹਿੰਦੇ ਅਸੀਂ ਕਿੰਨੀ ਗੱਲ ਲੱਖ ਲੱਖ ਰੁਪਏ ਉਹਨਾਂ ਕਰਜ਼ਾ ਚੁੱਕਿਆ, ਕਦੋਂ ਲੱਥੇਗਾ ਉਹਨਾਂ ਦਾ?
ਕੋਈ ਆਮਦਨ ਹੋਈ, ਕਹਿੰਦੇ ਕੋਠੀ ਨੂੰ ਚੱਕ ਮਾਰ ਲੈਣਗੇ ਕਿ ਵੇਚਣ ਉਸ ਵੇਲੇ ਹਸਬੈਂਡ ਡੈਥ ਹੋਈ ਤੇ ਵੇਚਣ ਕੋਠੀ ਨੂੰ ਤੇ ਫੇਰ ਲੈਣ।
ਬਿਲਕੁਲ
ਕਹਿੰਦੇ ਕਿੰਨੀ ਟ੍ਰੈਜਡੀ ਦੀ ਗੱਲ ਹੈ।
ਚਲੋ ਜੀ, ਜਿਹੜੇ ਇਸ ਤਰ੍ਹਾਂ ਕਰਦੇ ਆ, ਲੋਕਾਂ ਨੂੰ ਖੁਸ਼ ਨਾ ਕਰੋ।
ਹਾਂ ਹਾਂ
ਜਿਸ ਤਰ੍ਹਾਂ ਇਹ ਭੈਣ ਜੀ ਨੇ ਇੱਕ ਗਲਤੀ ਕੀਤੀ, ਖੁਸ਼ ਹੋਣ ਕਰਕੇ ਲੱਖ ਲੱਖ ਰੁਪਈਆ ਕਰਜ਼ਾ ਚੁੱਕਿਆ।
ਹਾਂ
ਉਸ ਵਕਤ ਭੈਣ ਜੀ ਤੁਹਾਨੂੰ ਇਹ ਡਿਸੀਜਨ ਲੈਣਾ ਚਾਹੀਦਾ ਸੀ ਕਿ ਮੈਂ ਨਹੀਂ ਕਰਨਾ, ਪਰ
ਬਿਲਕੁਲ।
ਹਾਂ, ਫਸਿਆ
ਬੰਦਾ ਫਸਿਆ ਹੁੰਦਾ,
ਫਸਿਆ ਹੁੰਦਾ ਫਸ।
ਹੁੰਦਾ।
ਫਸਿਆ ਹੁੰਦਾ, ਫਸਿਆ ਹੁੰਦਾ, ਉਹਨਾਂ ਨੇ ਫਸਿਆ ਨਹੀਂ ਕੀਤਾ।
ਹਾਂ ਹਾਂ।
ਚਲੋ ਠੀਕ ਹੈ ਜੀ, ਜੇ ਸਟੋਰੀ ਤੁਹਾਨੂੰ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। Thank you so much.